ਅਗਰ ਤੁਸੀਂ ਰੈਗੂਲਰ ਇਸ ਪਲੇਟਫਾਰਮ ਤੋਂ ਹੋਣ ਵਾਲੇ ਪ੍ਰਚਾਰਾਂ ਨੂੰ ਤੇ ਮਾਰਨਿੰਗ ਪ੍ਰੇਅਰ ਦੇ ਲਿਸਨਰ ਰਹੇ ਹੋ, ਤਾਂ ਤੁਹਾਨੂੰ ਭਲੀ ਭਾਂਤੀ ਯਾਦ ਹੋਊਗਾ ਕਿ ਦੱਸ ਦਿੱਤਾ ਗਿਆ ਸੀ 15 ਮਾਰਚ ਦੇ ਬਾਅਦ ਵਿੱਚ ਧਾਰਮਿਕ ਦੰਗੇ ਬਹੁਤ ਜ਼ਬਰਦਸਤ ਹੋਣਗੇ। ਚੇਤਾ ਤੁਹਾਨੂੰ? ਔਰ ਨਾਮ ਲੈ ਕੇ ਵੀ ਦੱਸ ਦਿੱਤਾ ਗਿਆ ਸੀ। ਇੱਥੋਂ ਤੱਕ ਕਿ ਗੁਆਂਢੀ ਦੇਸ਼ਾਂ ਦੀ ਛੇੜਛਾੜ ਦਾ ਜ਼ਿਕਰ ਵੀ ਦੱਸ ਦਿੱਤਾ ਗਿਆ ਸੀ। 100 ਦਿਨਾਂ ਦੇ ਬਾਅਦ ਮਿਸਟਰ ਟਰੰਪ ਬਹੁਤ ਖਤਰਨਾਕ ਹੁਕਮ ਜਾਰੀ ਕਰਨਗੇ। ਕਿੰਨਿਆਂ ਨੂੰ ਚੇਤਾ? ਇਹ ਵੀ ਦੱਸ ਦਿੱਤਾ ਗਿਆ ਸੀ। ਇਹ ਸਾਰੀਆਂ ਵਾਰਨਿੰਗਸ ਤੁਹਾਨੂੰ ਦੇ ਦਿੱਤੀਆਂ ਗਈਆਂ ਔਰ ਉਹਦੇ ਨਾਲ ਨਾਲ ਤੁਹਾਨੂੰ ਇਹ ਵੀ ਕਿਹਾ ਗਿਆ ਸੀ, ਪਰ ਤੁਸੀਂ ਉਹਨਾਂ ਜਿਹੜੇ ਉਹ ਰੋਸ ਪ੍ਰਦਰਸ਼ਨ ਹੋਣੇ, ਤੁਸੀਂ ਉਹਨਾਂ ਦਾ ਹਿੱਸਾ ਨਾ ਬਣਿਓ। ਮੈਂ ਇਸੇ ਲਈ ਇਹ ਗੱਲ ਨੂੰ ਦੁਹਰਾਇਆ, ਕੁਝ ਚੀਜ਼ਾਂ ਨਿਸ਼ਚਿਤ ਆ, ਉਹਨਾਂ ਨੂੰ ਬਦਲਿਆ ਨਹੀਂ ਜਾ ਸਕਦਾ। ਤੁਸੀਂ ਸੋਚ ਕੇ ਦੇਖੋ, ਕੋਈ ਘਟਨਾ 6 ਮਹੀਨੇ ਬਾਅਦ ਹੋਣ ਵਾਲੀ ਆ, ਉਹਦੀ ਵਾਰਨਿੰਗ ਸੁਪਰਨੈਚੁਰਲ ਤਰੀਕੇ ਦੇ ਨਾਲ ਸਾਨੂੰ 6 ਮਹੀਨੇ ਪਹਿਲਾਂ ਪਤਾ ਲੱਗ ਰਹੀ ਆ, ਕਿਸੇ ਇਨਸਾਨ ਦੇ ਰਾਹੀਂ ਨਹੀਂ, ਪਰ ਇੱਕ ਆਤਮਿਕ ਜਿਗਿਆਸਾ ਦੇ ਰਾਹੀਂ। ਇਹਦਾ ਮਤਲਬ ਕਿ ਬ੍ਰਹਿਮੰਡ ਦੇ ਅੰਦਰ ਉਸ ਘਟਨਾ ਦਾ ਹੋਣਾ ਨਿਸ਼ਚਿਤ ਕਰ ਦਿੱਤਾ ਗਿਆ ਹੈ। ਅਗਰ ਸਾਨੂੰ ਇਹ ਵਾਰਨਿੰਗ ਮਿਲ ਗਈ ਕਿ ਫਲਾਣੇ ਥਾਂ ਨਾ ਜਾਇਓ, ਲੈਂਡਸਲਾਈਡ ਹੋਣਗੇ, ਵਾਰਨਿੰਗ ਮਿਲੀਆਂ ਸੀ, ਉੱਥੇ ਉੱਥੇ ਲੈਂਡਸਲਾਈਡਸ ਹੋਏ। ਇਟ ਮੀਨ ਸਾਨੂੰ ਮਹੀਨਾ ਡੇਢ ਮਹੀਨਾ ਪਹਿਲਾਂ ਵਾਰਨਿੰਗ ਮਿਲ ਗਈ, ਇਹਦਾ ਮਤਲਬ ਉਹ ਨਿਸ਼ਚਿਤ ਆ ਕਿ ਉੱਥੇ ਹੋਣਾ ਆ, ਉਹ ਐਕਸੀਡੈਂਟਲੀ ਨਹੀਂ ਆ। ਪ੍ਰਾਰਥਨਾ ਕਰਨਾ ਕਿਉਂ ਜ਼ਰੂਰੀ ਆ? ਹਰ ਕੰਮ ਕਰਨ ਤੋਂ ਪਹਿਲਾਂ ਪ੍ਰਾਰਥਨਾ ਕਰੋ। ਅੱਜ ਮੈਂ ਤੁਹਾਡੇ ਨਾਲ ਆਤਮਾ ਗੱਲ ਕਰਦਾ ਆ, ਮੈਂ ਕੁਝ ਪੁਆਇੰਟਸ ਤੁਹਾਡੇ ਧਿਆਨ ਵਿੱਚ ਲਿਆਵਾਂਗੀ ਜਿੱਥੋਂ ਤੁਸੀਂ ਕਨਫਰਮ ਹੋਵੋਗੇ ਕਿ ਤੁਹਾਡੇ ਨਾਲ ਵੀ ਸਪਿਰਿਟ ਗੱਲ ਕਰਦਾ ਆ। ਪਰ ਕਈ ਵਾਰੀ ਅਸੀਂ ਨਜ਼ਰਅੰਦਾਜ਼ ਕਰ ਜਾਂਦੇ ਆ। ਪਰ ਹੋ ਸਕਦਾ ਕਿ ਮੇਰੇ ਅੱਜ ਇਹਨਾਂ ਪੁਆਇੰਟਸ ਨੂੰ ਜਦੋਂ ਮੈਂ ਤੁਹਾਡੇ ਧਿਆਨ ਵਿੱਚ ਲਿਆਵਾਂ ਤਾਂ ਅੱਗੇ ਤੋਂ ਤੁਸੀਂ ਇਹਨਾਂ ਨੂੰ ਨਜ਼ਰਅੰਦਾਜ਼ ਨਾ ਕਰੋ।
ਤੁਸੀਂ ਦੇਖੋ, ਕਈ ਵਾਰੀ ਤੁਸੀਂ ਘਰੋਂ ਨਿਕਲਣ ਦਾ ਪ੍ਰੋਗਰਾਮ ਬਣਾਉਂਦੇ ਹੋ, ਅਚਾਨਕ ਕੋਈ ਗੈਸਟ ਆ ਜਾਂਦੇ ਆ। ਤੁਸੀਂ ਉਸ ਗੈਸਟ ਦੇ ਨਾਲ ਤੁਹਾਨੂੰ ਬਹੁਤ ਪਿਆਰ ਆ, ਤੁਹਾਡੇ ਰਿਸ਼ਤੇਦਾਰ, ਭੈਣ ਭਰਾ ਕੋਈ ਵੀ ਹੋ ਸਕਦਾ, ਪਰ ਉਸ ਵੇਲੇ ਤੁਹਾਨੂੰ ਬੜਾ ਗੁੱਸਾ ਆਉਂਦਾ ਕਿ ਬਿਨਾਂ ਦੱਸਿਆ ਇਹ ਆ ਗਏ, ਸਾਡਾ ਪਲਾਨ ਸੀ ਬਾਹਰ ਖਾਣ ਜਾਣ ਦਾ, ਮੂਵੀ ਦੇਖਣ ਜਾਣ ਦਾ, ਘੁੰਮਣ ਜਾਣ ਦਾ, ਜਾਂ ਕੁਝ ਵੀ ਤੁਹਾਡਾ ਪਲਾਨ ਸੀਗਾ, ਤੇ ਉਹ ਪਲਾਨ ਤੁਹਾਡਾ ਜਿਹੜਾ ਆ ਉਹ ਖਰਾਬ ਹੋ ਗਿਆ। ਤੇ ਤੁਸੀਂ ਤੀੜੀਆਂ ਤੂੜੀਆਂ ਪਾ ਕੇ ਜਿੱਦਾਂ ਕਿੱਦਾਂ ਵੀ ਉਹਨਾਂ ਨੂੰ ਚਾਹ ਪਾਣੀ ਪੁੱਛਦੇ ਹੋ, ਦਿਲੋਂ ਨਹੀਂ ਪਰ ਕੋਸ਼ਿਸ਼ ਕਰ ਰਹੇ ਹੁੰਦੇ ਕਿ ਤੁਸੀਂ ਉਹਨਾਂ ਨੂੰ ਇਦਾਂ ਹੀ ਜਤਾਓ ਕਿ ਸਭ ਠੀਕ ਆ। ਪਰ ਬਾਅਦ ਵਿੱਚ ਤੁਹਾਨੂੰ ਪਤਾ ਲੱਗਦਾ ਕਿ ਜਿੱਥੇ ਤੁਸੀਂ ਜਾਣਾ ਸੀ ਉੱਥੇ ਕੋਈ ਗੜਬੜ ਹੋ ਗਈ, ਔਰ ਫਿਰ ਤੁਸੀਂ ਕਹਿੰਦੇ ਚੰਗਾ ਹੋਇਆ ਅਸੀਂ ਉੱਥੇ ਨਹੀਂ ਸੀ। ਹੁੰਦਾ ਕਿਸੇ ਨਾਲ ਇਦਾਂ? ਇਸੇ ਤਰ੍ਹਾਂ ਹੀ ਕਈ ਵਾਰੀ ਹੋਰ ਨਹੀਂ ਕੁਛ, ਚਾਬੀ ਗਵਾਚ ਜਾਂਦੀ ਆ ਗੱਡੀ ਦੀ, ਟਾਈਮ ਡਿਲੇ ਹੋ ਜਾਂਦਾ ਆ, ਅੰਦਰੋਂ ਤੁਸੀਂ ਬੜੇ ਦੁਖੀ ਹੁੰਨੇ ਆ, ਇੱਥੇ ਰੱਖੀ ਸੀ, ਰੋਜ਼ ਇੱਥੇ ਰੱਖੀ ਦੀ ਆ, ਪਤਾ ਨਹੀਂ ਕਿੱਥੇ ਚਲੇ ਗਈ। ਔਰ 10-15 ਮਿੰਟ ਬਾਅਦ ਬਿਲਕੁਲ ਤੁਹਾਡੀਆਂ ਅੱਖਾਂ ਦੇ ਸਾਹਮਣੇ ਉਹ ਤੁਹਾਨੂੰ ਉਹ ਚੀਜ਼ ਮਿਲ ਜਾਂਦੀ ਹੈ, ਚਾਹੇ ਉਹ ਚਾਬੀ ਹੋਏ, ਬਟੂਆ ਹੋਏ, ਲਾਇਸੈਂਸ ਹੋਵੇ, ਕੁਝ ਵੀ। ਤੁਹਾਡਾ 10-15 ਮਿੰਟ ਡਿਲੇ ਹੋਣਾ ਐਵੇਂ ਹੀ ਨਹੀਂ ਸੀ, ਪਰਮੇਸ਼ਵਰ ਨੇ ਤੁਹਾਡੇ ਰਾਹ ਵਿੱਚੋਂ ਕਿਸੇ ਬਿਪਤਾ ਨੂੰ ਲੰਘਾਉਣਾ ਸੀ ਕਿ ਉਹ ਤੁਹਾਡੇ ਉੱਥੋਂ ਪਹੁੰਚਣ ਤੋਂ ਪਹਿਲਾਂ ਪਹਿਲਾਂ ਨਿਕਲ ਜਾਏ। ਔਰ ਫਿਰ ਤੁਸੀਂ ਜਦੋਂ ਜਾਂਦੇ ਹੋ 10-15 ਮਿੰਟ ਬਾਅਦ ਔਰ ਤੁਸੀਂ ਕਿਸੇ ਦੁਰਘਟਨਾ ਨੂੰ ਦੇਖਦੇ ਹੋ ਰਸਤੇ ਵਿੱਚ, ਤੇ ਤੁਹਾਡੇ ਮਾਈਂਡ ਵਿੱਚ ਕਲਿੱਕ ਹੁੰਦੀ ਆ ਉਸੇ ਵੇਲੇ ਇੱਕ ਗੱਲ ਕਿ ਚੰਗਾ ਹੋਇਆ ਚਾਬੀ ਉਸ ਵੇਲੇ ਨਹੀਂ ਮਿਲੀ, ਟਾਈਮ ਲੰਘ ਗਿਆ। ਸਮ ਟਾਈਮ ਤੁਹਾਡੀ ਕੋਈ ਪਲੈਨਿੰਗ ਨਹੀਂ ਹੁੰਦੀ, ਪਰ ਤੁਹਾਡੇ ਘਰ ਦੇ ਤੁਹਾਨੂੰ ਐਵੇਂ ਹੀ ਕਿਤੇ ਭੇਜ ਦਿੰਦੇ ਆ, ਉਹਦੇ ਪਿੱਛੋਂ ਗਲੀ ਵਿੱਚ, ਮੁਹੱਲੇ ਵਿੱਚ ਲੜਾਈ ਹੋ ਜਾਂਦੀ ਆ। ਤੁਸੀਂ ਜਾਣਾ ਵੀ ਨਹੀਂ ਚਾਹੁੰਦੇ ਸੀ, ਪਰ ਜਦੋਂ ਤੁਸੀਂ ਵਾਪਸ ਆਏ ਤੁਹਾਨੂੰ ਪਤਾ ਲੱਗਦਾ ਇਦਾਂ ਹੋਇਆ। ਤੁਸੀਂ ਕਹਿੰਦੇ ਚੰਗਾ ਹੋਇਆ, ਨਹੀਂ ਤਾਂ ਮੈਂ ਵੀ ਇਹਨਾਂ ਦੇ ਵਿੱਚ ਹੋਣਾ ਸੀ, ਉੱਥੇ ਨਾਮ ਲਿਖਾਇਆ ਜਾ ਸਕਦਾ ਸੀ ਤੁਹਾਡਾ, ਕੁਛ ਵੀ ਹੋ ਸਕਦਾ ਸੀ।
ਇਹ ਤੇ ਆ ਜਿਹੜੀਆਂ ਰੋਜ਼-ਰੋਜ਼ ਚੀਜ਼ਾਂ ਹੁੰਦੀਆਂ। ਤੁਸੀਂ ਦੇਖੋ, ਤੁਹਾਡੇ ਘਰ ਵਿੱਚ ਕਿਸੇ ਦੇ ਆਉਣ ਤੋਂ ਪਹਿਲਾਂ ਤੁਹਾਨੂੰ ਉਹਦੇ ਖਿਆਲ ਆਉਣੇ ਸ਼ੁਰੂ ਹੋ ਜਾਂਦੇ ਆ। ਹੁੰਦਾ ਏਦਾਂ? ਤੁਸੀਂ ਉਹਨਾਂ ਨੂੰ ਕਹਿੰਦੇ, ਸੱਚੀ ਮੈਂ 2-3 ਦਿਨਾਂ ਤੋਂ ਤੁਹਾਨੂੰ ਇੰਨਾ ਚੇਤੇ ਕਰਦਾ ਸੀ, ਦੇਖੋ ਤੁਸੀਂ ਆ ਗਏ। ਜਾਂ ਤੁਸੀਂ ਉਹਨੂੰ ਯਾਦ ਕਰ ਰਹੇ ਹੋ ਤੇ ਤੁਹਾਨੂੰ ਉਹਦੀ ਕਾਲ ਆ ਜਾਂਦੀ ਆ। ਹੋਇਆ ਇਦਾਂ ਤੁਹਾਡੇ ਨਾਲ? ਹੁੰਦਾ ਹੈ ਨਾ? ਅਗਰ ਤੁਸੀਂ ਇਹਨਾਂ ਚੀਜ਼ਾਂ ਨੂੰ ਲਿਸਨ ਕਰਨਾ ਸਿੱਖ ਜਾਓ, ਸੁਣਨਾ ਸਿੱਖ ਜਾਓ, ਹਰੇਕ ਘਟਨਾ ਜਿਹੜੀ ਹੋਣ ਵਾਲੀ ਆ ਉਹਦਾ ਸੰਕੇਤ ਤੁਹਾਨੂੰ ਮਿਲੂਗਾ। ਹਰ ਚੀਜ਼ ਤੋਂ ਪਹਿਲਾਂ ਪਰਮੇਸ਼ਵਰ ਤੁਹਾਨੂੰ ਦੱਸਦੇ ਆ। ਬੁਖਾਰ ਵੀ ਚੜ੍ਹਨਾ ਹੋਏ ਤਾਂ ਸਰੀਰ ਵਿੱਚ ਟੁੱਟ ਭੱਜ ਪਹਿਲਾਂ ਸ਼ੁਰੂ ਹੋ ਜਾਂਦੀ ਆ। ਘਰ ਵਿੱਚ ਕਿਸੇ ਦਾ ਕੋਈ ਨੁਕਸਾਨ ਹੋਣ ਵਾਲਾ ਹੋਵੇ, ਕਿਸੇ ਇਨਸਾਨ ਦਾ, ਤੁਹਾਡੇ ਮਨ ਨੂੰ ਪਹਿਲਾਂ ਉਦਾਸੀ ਲੱਗ ਜਾਂਦੀ ਆ। ਕਿਸੇ ਦੂਰ ਦਰੇਡੇ ਥਾਂ ਤੇ ਵੀ ਤੁਹਾਡੇ ਆਪਣੇ ਭੈਣ ਭਰਾ ਨੂੰ ਕੋਈ ਪ੍ਰੋਬਲਮ ਆਈ ਹੋਵੇ ਤਾਂ ਤੁਸੀਂ ਆਪਣੇ ਘਰ ਵਿੱਚ ਬੈਠਿਆਂ ਸੈਡ ਹੋ ਜਾਂਦੇ ਹੋ। ਅਰੇ ਅਚਾਨਕ ਤੁਹਾਨੂੰ ਉਸੇ ਦਾ ਖਿਆਲ ਆਉਣਾ ਸ਼ੁਰੂ ਹੋ ਜਾਂਦਾ ਹੈ। ਇਹ ਕੀ ਆ? ਸੁਪਰਨੈਚੁਰਲ ਸਿਗਨਲਸ, ਅਲੌਕਿਕ ਚਿੰਨ੍ਹ ਆ ਇਹ। ਪਰਮੇਸ਼ਵਰ ਆਤਮਾ ਦੇ ਵਸੀਲੇ ਔਰ ਇਸ ਬ੍ਰਹਿਮੰਡ ਦੇ ਵਸੀਲੇ ਦੇ ਨਾਲ ਤੁਹਾਡੇ ਨਾਲ ਗੱਲ ਕਰਦੇ ਆ ਔਰ ਤੁਹਾਨੂੰ ਹਰੇਕ ਘਟਨਾ ਦੇ ਬਾਰੇ ਵਿੱਚ ਦੱਸਦੇ ਆ। ਪਰ ਅਸੀਂ ਇੰਨੇ ਕੌਨਸ਼ੀਅਸ ਹੀ ਨਹੀਂ ਹੁੰਦੇ ਕਿ ਅਸੀਂ ਉਹਨਾਂ ਪੁਆਇੰਟਸ ਨੂੰ ਫੜ ਸਕੀਏ। ਤੁਸੀਂ ਚਾਹੋ ਤਾਂ ਤੁਸੀਂ ਉਹਨਾਂ ਵਿੱਚੋਂ ਨਿਕਲ ਵੀ ਸਕਦੇ ਹੁੰਦੇ ਹੋ। ਅਗਰ ਤੁਹਾਡੀ ਸਮਝ ਵਿੱਚ ਆ ਜਾਏ ਤਾਂ ਤੁਸੀਂ ਉਹਨਾਂ ਚੀਜ਼ਾਂ ਚੋਂ ਨਿਕਲ ਸਕਦੇ ਹੋ। ਤੁਸੀਂ ਉਹਨਾਂ ਵਿੱਚੋਂ ਬਹੁਤ ਸਾਰੀਆਂ ਚੀਜ਼ਾਂ ਨੂੰ ਠੀਕ ਵੀ ਕਰ ਸਕਦੇ ਹੋ, ਪਰ ਜੇ ਸਮਾਂ ਰਹਿੰਦਿਆਂ ਤੁਹਾਡੀ ਸਮਝ ਵਿੱਚ ਆ ਜਾਣ। ਪਰ ਜਦੋਂ ਚੀਜ਼ਾਂ ਹੋ ਜਾਂਦੀਆਂ, ਤੁਸੀਂ ਕਹਿੰਦੇ, ਮੈਨੂੰ ਤਾਂ ਸੁਪਨੇ 'ਚ ਪਹਿਲਾਂ ਹੀ ਦਿਖਿਆ ਸੀ, ਮੇਰੇ ਖਿਆਲਾਂ 'ਚ ਤਾਂ ਆਹ ਕਈ ਦਿਨਾਂ ਤੋਂ ਗੱਲ ਚੱਲ ਰਹੀ ਸੀ, ਮੈਨੂੰ ਪਹਿਲਾਂ ਹੀ ਮੇਰੇ ਮਨ ਨੂੰ ਉਦਾਸੀ ਲੱਗੀ ਸੀ, ਡਰ ਲੱਗਦਾ ਸੀ, ਮੈਨੂੰ ਪਹਿਲਾਂ ਹੀ ਪਤਾ ਸੀ, ਪਰ ਮੈਂ ਕਿਸੇ ਨਾਲ ਸ਼ੇਅਰ ਨਹੀਂ ਕੀਤਾ। ਕੀ ਸੀ? ਬ੍ਰਹਿਮੰਡ ਦੇ ਰਾਹੀਂ ਪਰਮੇਸ਼ਵਰ ਨੇ ਤੁਹਾਨੂੰ ਸਿਗਨਲ ਦਿੱਤੇ, ਤੁਹਾਡੇ ਤੱਕ ਸੁਨੇਹਾ ਪਹੁੰਚਾਇਆ। ਤੁਸੀਂ ਉਸ ਸੁਨੇਹੇ ਨੂੰ ਨਹੀਂ ਸੁਣਿਆ ਕਿਉਂਕਿ ਤੁਸੀਂ ਹੋਰ ਸ਼ੋਰ ਸ਼ਰਾਬੇ ਵਿੱਚ ਇੰਨੇ ਮਸਤ ਹੋ। ਤੁਸੀਂ ਮਸਤ ਹੋ ਫਿਲਮਾਂ ਦੇਖਣ ਵਿੱਚ, ਚੁਗਲੀਆਂ ਕਰਨ ਦੇ ਵਿੱਚ, ਰੀਲਾਂ ਦੇਖਣ ਦੇ ਵਿੱਚ। ਤੁਸੀਂ ਮਸਤ ਹੋ ਚਿੰਤਾ ਕਰਨ ਦੇ ਵਿੱਚ ਔਰ ਗਮ ਦੇ ਵਿੱਚ ਡੁੱਬੇ ਰਹਿਣ ਦੇ ਵਿੱਚ।
ਤੁਸੀਂ ਇਹ ਨਾ ਕਹੋ ਕਿ ਪਰਮੇਸ਼ਵਰ ਦਾ ਆਤਮਾ ਸਾਡੇ ਨਾਲ ਗੱਲ ਨਹੀਂ ਕਰਦਾ। ਅਗਰ ਇਹਨਾਂ ਵਿੱਚੋਂ ਤੁਹਾਡੇ ਨਾਲ 2-3 ਚੀਜ਼ਾਂ ਵੀ ਹੋ ਰਹੀਆਂ ਆ, ਤਾਂ ਇਟ ਮੀਨ ਕਿ ਤੁਹਾਡੇ ਨਾਲ ਪਰਮੇਸ਼ਵਰ ਦਾ ਆਤਮਾ ਗੱਲ ਕਰਦਾ ਆ, ਉਹ ਤੁਹਾਨੂੰ ਇਸ਼ਾਰੇ ਦਿੰਦਾ ਆ, ਪਰ ਤੁਸੀਂ ਨਹੀਂ ਸੁਣਦੇ, ਉਹ ਤੁਹਾਡੀ ਗਲਤੀ ਆ। ਕਿਉਂ ਵਚਨ ਵਿੱਚ ਲਿਖਿਆ ਕਿ ਤੇਰਾ ਬੋਲਣਾ ਥੋੜਾ ਹੀ ਹੋਵੇ? ਜ਼ੁਬਾਨ ਇੱਕ ਆ ਤੇ ਕੰਨ ਦੋ ਆ। ਇਹ ਕਿਸ ਚੀਜ਼ ਦਾ ਸਿਗਨਲ ਆ? ਕਿ ਸੁਣਨਾ ਡਬਲ ਹੋਣਾ ਚਾਹੀਦਾ ਬੋਲਣ ਨਾਲੋਂ। ਜ਼ਿਆਦਾ ਸੁਣੋ, ਘੱਟ ਬੋਲੋ। ਜਦੋਂ ਤੁਸੀਂ ਜ਼ਿਆਦਾ ਸੁਣਨ ਵਾਲੇ ਹੋਵੋਗੇ, ਉਦੋਂ ਹੀ ਤੁਸੀਂ ਪਰਮੇਸ਼ਵਰ ਦੀ ਆਵਾਜ਼ ਨੂੰ ਵੀ ਸਹੀ ਤਰੀਕੇ ਨਾਲ ਸੁਣ ਸਕੋਗੇ। ਪਰ ਅਸੀਂ ਜ਼ਿਆਦਾ ਟਾਕਟਿਵ ਆ, ਜ਼ਿਆਦਾ ਬੋਲਣ ਵਾਲੇ ਆ। ਸ਼ਾਂਤ ਰਹਿ ਕੇ 10-15 ਮਿੰਟ ਬੈਠਣ ਦੀ ਰੋਜ਼ ਕੋਸ਼ਿਸ਼ ਕਰੋ ਔਰ ਆਪਣੇ ਸੁਭਾਅ ਦੇ ਵਿੱਚ ਲੈ ਕੇ ਆਓ ਘੱਟ ਬੋਲਣ ਦੇ ਗੁਣ ਨੂੰ। ਕੋਸ਼ਿਸ਼ ਕਰੋ ਸਿਰਫ ਉਦੋਂ ਬੋਲਿਆ ਜਾਵੇ ਜਦੋਂ ਬਹੁਤ ਜ਼ਰੂਰੀ ਆ, ਔਰ ਉਹ ਬੋਲਿਆ ਜਾਵੇ ਜੋ ਬਹੁਤ ਉੱਤਮ ਆ। ਇਹ ਨਿਸ਼ਾਨਾ ਮਿੱਥੋ ਕਿ ਮੈਂ ਬੋਲੂੰਗਾ ਤੇ ਸਿਰਫ ਕੰਮ ਦੀ ਗੱਲ ਬੋਲੂੰਗਾ, ਉਹ ਗੱਲ ਜਿਹਦੇ ਨਾਲ ਜਾਂ ਮੇਰਾ ਜਾਂ ਸਾਹਮਣੇ ਵਾਲੇ ਦਾ ਫਾਇਦਾ ਹੋਵੇ। ਔਰ ਇਹ ਗੱਲ ਪੌਲੁਸ ਵੀ ਸਿਖਾਉਂਦੇ ਆ। ਸੰਤ ਪੌਲੁਸ ਏਦਾਂ ਹੀ ਕਹਿੰਦੇ, ਕਹਿੰਦਾ ਤੁਹਾਡਾ ਜਿਹੜਾ ਬੋਲਣਾ ਆ ਉਹ ਸੁਣਨ ਵਾਲੇ ਦੀ ਤਰੱਕੀ ਦਾ ਕਾਰਨ ਬਣੇ। ਜਦੋਂ ਬੋਲੋ ਤੇ ਕੀ ਕਹਿੰਦਾ, ਜ਼ਬੂਰਾਂ ਤੇ ਭਜਨਾਂ ਦੇ ਰਾਹੀਂ ਗੱਲਾਂ ਕਰੋ ਆਪਸ ਵਿੱਚ, ਭਾਵ ਉੱਤਮ ਗੱਲਾਂ, ਐਵੇਂ ਵਾਹ ਝਾ ਨਾ ਬੋਲੀ ਜਾਓ। ਕੋਈ ਆਇਆ ਸੀ, ਕਿਸੇ ਨੇ ਤੁਹਾਨੂੰ ਕੁਝ ਪੁੱਛਿਆ ਵੀ ਨਹੀਂ, ਤੁਸੀਂ ਉਦਾਂ ਹੀ ਕਹੀ ਜਾਂਦੇ ਫਲਾਣੇ ਥਾਂ ਇਦਾਂ ਹੋ ਗਿਆ, ਉਦਾਂ ਹੋ ਗਿਆ, ਉਹਨਾਂ ਦੇ ਘਰ ਆ ਹੋ ਗਿਆ, ਉਹ ਹੋ ਗਿਆ। ਸਾਰੀ ਗੱਲ ਕਰਨ ਦੇ ਬਾਅਦ ਵਿੱਚ ਕਦੀ ਸੋਚੋ ਕਿ ਇਹ ਸਾਰੀ ਗੱਲ ਕਰਕੇ ਮੈਨੂੰ ਕੀ ਮਿਲਿਆ? ਸ਼ਾਂਤੀ ਮਿਲੀ? ਨਹੀਂ। ਪੈਸਾ ਧੇਲਾ ਮਿਲਿਆ? ਨਹੀਂ। ਕੋਈ ਲਾਟਰੀ ਨਿਕਲਣ ਦਾ ਨੰਬਰ ਮਿਲਿਆ? ਨਹੀਂ। ਜੇ ਕੁਛ ਵੀ ਨਹੀਂ ਮਿਲਿਆ ਤੇ ਬੋਲਣ ਵਿੱਚ ਐਨਰਜੀ ਵੇਸਟ ਹੋਈ ਕਿ ਨਹੀਂ? ਟਾਈਮ ਵੇਸਟ ਹੋਇਆ ਕਿ ਨਹੀਂ? ਤਾਂ ਕਿਉਂ ਅਸੀਂ ਆਪਣੀ ਐਨਰਜੀ ਨੂੰ ਵੇਸਟ ਕਰਦੇ ਹਾਂ?
ਸਾਡਾ ਵੇਖਣਾ ਵੀ ਐਨਰਜੀ ਨੂੰ ਖਪਤ ਕਰਦਾ ਆ। ਸਾਡੇ ਸੁਣਨ ਦੇ ਵਿੱਚ ਵੀ ਐਨਰਜੀ ਖਪਤ ਹੁੰਦੀ ਆ, ਸਾਡੇ ਬੋਲਣ ਵਿੱਚ ਵੀ ਐਨਰਜੀ ਖਪਤ ਹੁੰਦੀ ਆ। ਅਗਰ ਅਸੀਂ ਦੇਖਣਾ ਆ ਤਾਂ ਸਹੀ ਚੀਜ਼ਾਂ ਨੂੰ ਦੇਖੋ ਜਿਹਦੇ ਨਾਲ ਤੁਹਾਡੀ ਐਨਰਜੀ ਰੀਸਟੋਰ ਹੋਏ, ਪਲੱਸ ਗੇਨ ਹੋਏ, ਵਧੇ ਊਰਜਾ। ਸੁਣਨਾ ਆ ਤਾਂ ਸਿਰਫ ਚੰਗੀਆਂ ਚੀਜ਼ਾਂ ਸੁਣੋ, ਦੇਖੋ ਵੀ ਚੰਗਾ, ਸੁਣੋ ਵੀ ਚੰਗਾ, ਬੋਲੋ ਵੀ ਚੰਗਾ ਤੇ ਕਰੋ ਵੀ ਚੰਗਾ ਹੀ ਚੰਗਾ। ਅਸਲੀ ਭਗਤੀ ਦਾ ਤਰੀਕਾ ਇਹੀ ਆ। ਭਗਤੀ ਦਾ ਤਰੀਕਾ 2 ਘੰਟੇ ਚੌਂਕੜੇ ਮਾਰ ਲੈਣਾ, ਹਾ ਹਾ ਹੀ ਹੀ ਕਰ ਲੈਣਾ, ਹਾਲੇਲੂਇਆ ਕਰ ਲੈਣਾ ਤੇ ਇੱਕੋ ਸਾੜੇ ਯਿਸੂ ਯਿਸੂ ਕਰੀ ਜਾਣਾ, ਇਹ ਭਗਤੀ ਦਾ ਤਰੀਕਾ ਬਿਲਕੁਲ ਨਹੀਂ ਹੈਗਾ। ਮੈਂ ਤੁਹਾਨੂੰ ਖਰਾ ਸੱਚ ਦੱਸਦੀ ਪਈ ਆ, ਪਚੇ ਕਿਸੇ ਨੂੰ ਨਾ ਪਚੇ। ਮੰਨ ਲਓ ਤੁਸੀਂ 2 ਘੰਟੇ ਰੌਲਾ ਰੱਪਾ ਪਾ ਲਿਆ ਤੇ 2 ਘੰਟਿਆਂ ਬਾਅਦ ਤੁਸੀਂ ਕੋਈ ਗਲਤ ਫਿਲਮ ਦੇਖਣ ਲੱਗ ਗਏ ਜੇ ਜਾਂ ਚੁਗਲੀਆਂ ਕਰਨ ਬੈਠ ਗਏ, ਕਿਸੇ ਨਾਲ ਧੋਖਾਧੜੀ ਕਰ ਆਏ, ਕੀ ਉਹ ਜਿਹੜੇ 2 ਘੰਟੇ ਪਹਿਲਾਂ ਲਾਏ ਸੀ ਉਹ ਤੁਹਾਨੂੰ ਬਚਾ ਲੈਣਗੇ? ਭਗਤੀ ਹੈ ਕੀ? ਆਪਣੇ ਆਪ ਨੂੰ ਹਰ ਵੇਲੇ ਇਸ ਤਰ੍ਹਾਂ ਦੇ ਤਰੀਕੇ ਦੇ ਨਾਲ ਬਣਾ ਕੇ ਰੱਖਣਾ ਜਿਹਦੇ ਵਿੱਚ ਤੁਸੀਂ ਪਰਮੇਸ਼ਵਰ ਦੀ ਨਜ਼ਰ 'ਚ ਉਹਨੂੰ ਭਾ ਸਕੋ। ਤੁਹਾਨੂੰ ਪਤਾ ਜੋ ਕਰਦਿਆਂ ਹੋਇਆਂ ਬੰਦੇ ਦਾ ਅੰਤ ਹੋਣਾ ਆ, ਉਹਦੇ ਹਿਸਾਬ ਨਾਲ ਉਹਦਾ ਲੇਖਾ ਲਿਆ ਜਾਣਾ ਆ। ਇਸ ਗੱਲ 'ਚ ਯਕੀਨ ਕਰਦੇ ਹੋ ਤੁਸੀਂ? ਤੁਸੀਂ ਮੈਨੂੰ ਇਹ ਦੱਸੋ ਕਿ ਅਗਰ ਕੋਈ ਵਿਅਕਤੀ 100 ਦਿਨਾਂ ਤੋਂ ਵਰਤ ਪ੍ਰਾਰਥਨਾ ਦੇ ਵਿੱਚ ਸੀਗਾ, ਧਿਆਨ ਨਾਲ ਸੁਣਿਓ, ਅਗਰ ਕੋਈ ਵਿਅਕਤੀ 100 ਦਿਨਾਂ ਤੋਂ ਵਰਤ ਪ੍ਰਾਰਥਨਾ ਦੇ ਵਿੱਚ ਸੀਗਾ ਤੇ ਜਿਸ ਦਿਨ 101 ਦਿਨ ਜਿੱਦਣ ਹੋਇਆ ਉਸ ਦਿਨ ਉਹ ਵਿਭਚਾਰ ਕਰ ਰਿਹਾ ਸੀ ਕਿਸੇ ਆਪਣੇ ਪਤੀ ਜਾਂ ਪਤਨੀ ਤੋਂ ਬਿਨਾਂ ਕਿਸੇ ਨਾਲ ਰਿਲੇਸ਼ਨ ਦੇ ਵਿੱਚ ਸੀ ਔਰ ਉਹਦੀ ਮੌਤ ਹੋ ਗਈ, ਤੁਹਾਨੂੰ ਲੱਗਦਾ ਕਿ ਉਹ ਸਵਰਗ ਨੂੰ ਜਾਊਗਾ? ਲੱਗਦਾ? ਕਿਉਂ? ਉਹਨੇ ਤਾਂ 100 ਦਿਨ ਵਰਤ ਪ੍ਰਾਰਥਨਾ ਰੱਖੇ ਸੀ, ਪਰ ਅੰਤ ਕੀ ਹੋਇਆ? ਪਾਪ ਵਿੱਚ।
ਦੋ ਚੋਰ ਪ੍ਰਭੂ ਯਿਸੂ ਮਸੀਹ ਦੇ ਸੱਜੇ ਖੱਬੇ ਸਲੀਬ ਉੱਤੇ, ਤੇ ਇੱਕ ਨੇ ਆਪਣੇ ਪਾਪਾਂ ਤੋਂ ਤੌਬਾ ਕਰ ਲਈ ਤੇ ਪ੍ਰਭੂ ਯਿਸੂ ਮਸੀਹ ਨੇ ਕੀ ਕਿਹਾ? ਅੱਜ ਹੀ ਤੂੰ ਮੇਰੇ ਨਾਲ। ਸਮਝਦੇ ਹੋ? ਤੁਹਾਡਾ ਐਂਡ ਕੇਸ ਸਿਚੁਏਸ਼ਨ ਦੇ ਵਿੱਚ ਹੁੰਦਾ ਆ। ਅਰੇ ਇਹ ਗੱਲ ਪਵਿੱਤਰ ਬਾਈਬਲ 'ਚ ਲਿਖੀ, ਮੈਂ ਆਊਟ ਆਫ ਕਨਸੈਪਟ ਨਹੀਂ ਜਾ ਰਹੀ। ਵਚਨ 'ਚ ਲਿਖਿਆ, ਜੇ ਕੋਈ ਸਾਰੀ ਉਮਰ ਭਗਤੀ ਕਰਦਾ ਆ ਪਰ ਆਪਣੇ ਆਖਰੀ ਦਿਨ ਜਿਹੜਾ ਆ ਉਹ ਪਾਪ ਵਿੱਚ ਬਿਤਾਉਂਦਾ ਆ, ਤਾਂ ਉਹਦੀ ਪਹਿਲੇ ਦਿਨਾਂ ਦੀ ਭਗਤੀ ਉਹਨੂੰ ਬਚਾ ਨਹੀਂ ਸਕਦੀ। ਪਰ ਜੇ ਕੋਈ ਬਹੁਤ ਸਾਲ ਸਾਰੀ ਉਮਰ ਪਾਪ ਵਿੱਚ ਆ ਪਰ ਆਪਣੇ ਅਖੀਰਲੇ ਸਮੇਂ ਵਿੱਚ ਉਹ ਭਗਤੀ ਵਾਲਾ ਜੀਵਨ ਜੀ ਰਿਹਾ ਆ, ਤਾਂ ਉਹਦੇ ਪਾਪ ਉਹਦੇ ਉੱਤੇ ਹਾਵੀ ਨਹੀਂ ਹੋਣਗੇ, ਪਰ ਉਹਦੀ ਅਖੀਰੀ ਦਿਨਾਂ ਦੀ ਭਗਤੀ ਜਿਹੜੀ ਆ ਉਹ ਉਹਨੂੰ ਬਚਾ ਲੂਗੀ ਨਰਕ ਦੀ ਅੱਗ ਤੋਂ। ਇੱਥੇ ਆਪਣੇ ਅਖੀਰ ਨੂੰ ਜਾਣਦਾ ਕੌਣ ਆ? ਕੋਈ ਜਾਣਦਾ ਆਪਣੇ ਅਖੀਰ ਨੂੰ? ਇਹ ਤਾਂ ਉਹਦੀ ਫਸਲ ਆ, ਉਹ ਕੱਚੀ ਪੱਕੀ ਜਦੋਂ ਮਰਜ਼ੀ ਵੱਢੀ ਜਾਂਦਾ ਆ। ਵਚਨ 'ਚ ਲਿਖਿਆ, ਜਨਮ ਦੇ ਦਿਨ ਤੋਂ ਪਹਿਲਾਂ ਮਰਨ ਦਾ ਦਿਨ ਨਿਸ਼ਚਿਤ ਕੀਤਾ ਗਿਆ ਹੈ। ਤਾਂ ਅਗਰ ਅਸੀਂ ਇਹ ਕਹੀਏ ਕਿ ਚਲੋ ਜੀ 5-6 ਸਾਲ ਮੌਜਾਂ ਮਾਣ ਲਈਏ ਤੇ ਫੇਰ ਆਪਾਂ ਉਦੋਂ ਆਪਾਂ ਅੱਸੀਆਂ ਦੇ ਨੇੜੇ ਹੋ ਜਾਣਾ ਆ, ਤੇ ਫੇਰ ਆਪਾਂ ਰੱਬ ਰੱਬ ਕਰਨਾ ਸ਼ੁਰੂ ਕਰ ਦਾਂਗੇ, ਫੇਰ ਆਪਾਂ ਸੱਚ ਬੋਲਣਾ ਸ਼ੁਰੂ ਕਰ ਦਾਂਗੇ, ਫੇਰ ਆਪਾਂ ਇੱਕ ਪਾਸੇ ਨੂੰ ਹੋ ਜਾਂਗੇ ਤੇ ਬਚਾਏ ਜਾਵਾਂਗੇ। ਕੀ ਪਤਾ ਆ 5 ਸਾਲ ਤਾਂ ਬੜੀ ਵੱਡੀ ਗੱਲ ਆ, 5 ਸਾਹ ਵੀ ਬਾਕੀ ਹੈਗੇ ਕਿ ਨਹੀਂ। ਤਾਂ ਭਗਤੀ ਦਾ ਮਤਲਬ ਆ ਹਰੇਕ ਸਾਹ ਵਿੱਚ ਇਦਾਂ ਹੋਣਾ ਕਿ ਜੇ ਇੱਥੇ ਹੀ ਮੁੱਕ ਜਾਵੇ ਤਾਂ ਦਰਸ਼ਨ ਜਦੋਂ ਅੱਖਾਂ ਖੁੱਲਣ ਆਤਮਾ ਦੀਆਂ ਤਾਂ ਪਰਮੇਸ਼ਵਰ ਦੇ ਸਾਹਮਣੇ ਹੋਵੇ। ਹਾਲੇਲੂਇਆ। ਰਾਤ ਨੂੰ ਆਪਾਂ ਸੌਂ ਜੰਨੇ ਆ, ਸੁੱਤਿਆਂ ਨੂੰ ਇਹ ਵੀ ਨਹੀਂ ਪਤਾ ਹੁੰਦਾ ਕਿ ਮੈਂ ਸੁੱਤਾ ਆ, ਮਰਿਆ ਆ, ਜੀਂਦਾ ਆ, ਬੰਦਾ ਆ, ਹੈਗਾ ਆ ਕਿ ਨਹੀਂ ਹੈਗਾ। ਐਡੀ ਜ਼ਬਰਦਸਤ ਬੇਹੋਸ਼ੀ ਹੁੰਦੀ ਆ ਸੌਣ ਦੀ ਅਵਸਥਾ, ਕੁਛ ਵੀ ਨਹੀਂ ਪਤਾ ਹੁੰਦਾ ਜਦੋਂ ਤੁਸੀਂ ਡੀਪ ਸਲੀਪ ਹੁੰਦੇ ਹੋ। ਕਿੰਨਿਆਂ ਨੂੰ ਪਤਾ ਕਿ ਉਹਨਾਂ ਨੇ ਸਵੇਰ ਦੇਖਣੀ ਆ ਕਿ ਨਹੀਂ? ਤੇ ਉਹਨਾਂ ਦਾ ਸੌਣਾ ਵੀ ਸਹੀ ਸਥਾਨ ਤੇ ਹੋਣਾ ਚਾਹੀਦਾ ਆ, ਉਹਨਾਂ ਦਾ ਸੌਣਾ ਵੀ ਸਹੀ ਤਰੀਕੇ ਨਾਲ ਹੋਣਾ ਚਾਹੀਦਾ। ਸੌਣ ਤੋਂ ਪਹਿਲਾਂ ਪਾਪ ਤੋਂ ਪਸ਼ਚਾਤਾਪ ਕੀਤਾ ਹੋਣਾ ਚਾਹੀਦਾ ਔਰ ਆਪਣਾ ਰਿਸ਼ਤਾ ਪਰਮੇਸ਼ਵਰ ਦੇ ਨਾਲ ਜੁੜਿਆ ਹੋਣਾ ਚਾਹੀਦਾ ਆ।
ਘਰ ਨਿਕਲਣ ਤੋਂ ਪਹਿਲਾਂ ਪ੍ਰਾਰਥਨਾ ਕਰੋ, ਪਰ ਇਹਦਾ ਮਤਲਬ ਇਹ ਨਹੀਂ ਕਿ ਘਰੋਂ ਪ੍ਰਾਰਥਨਾ ਕਰਕੇ ਤੁਰੋ ਤੇ ਸਾਰੇ ਰਾਹ ਜਦ ਤੱਕ ਵਾਪਸ ਨਹੀਂ ਆਉਂਦੇ ਜੋ ਮਰਜ਼ੀ ਕਰੋ। ਭਾਵ ਦਫ਼ਤਰ ਵਿੱਚ ਕੰਮ ਕਰਦੇ ਹੋ ਤਾਂ ਪੂਰੀ ਇਮਾਨਦਾਰੀ ਨਾਲ ਕੰਮ ਕਰੋ। ਤੁਹਾਡਾ ਕੰਮ ਵੀ ਭਗਤੀ ਆ। ਜਦੋਂ ਤੁਸੀਂ ਦਫ਼ਤਰ ਵਿੱਚ ਕੰਮ ਕਰਦੇ ਹੋ, ਚੋਰੀ ਨਹੀਂ ਕਰਦੇ, ਝੂਠ ਨਹੀਂ ਬੋਲਦੇ, ਆਪਣੇ ਮਾਲਕ ਦੇ ਪ੍ਰਤੀ ਇਮਾਨਦਾਰ ਰਹਿੰਦੇ ਹੋ, ਕਿਸੇ ਚੀਜ਼ ਦਾ ਲਾਲਚ ਨਹੀਂ ਕਰਦੇ, ਤਾਂ ਤੁਸੀਂ ਭਗਤੀ ਹੀ ਕਰ ਰਹੇ ਹੋ। ਜਿੱਥੇ ਵੀ ਤੁਸੀਂ ਦਿਹਾੜੀ ਲਾਉਂਦੇ ਜੇ, ਤੁਸੀਂ ਮਿਸਤਰੀ ਜੇ, ਤੁਸੀਂ ਦਰਜੀ ਜੇ, ਜੋ ਵੀ ਤੁਸੀਂ ਕੰਮ ਕਰਦੇ ਹੋ, ਪਰਮੇਸ਼ਵਰ ਦਾ ਸ਼ੁਕਰਾਨਾ ਕਰੋ। ਜਿਸ ਥਾਂ ਤੋਂ ਤੁਹਾਡਾ ਰਿਜ਼ਕ ਠਹਿਰਾਇਆ ਗਿਆ, ਉਸ ਥਾਂ ਦੀ ਸੁੱਖ ਸਲਾਮਤੀ ਮੰਗੋ। ਆਪਣੇ ਨਾਲ ਜਿਹੜੇ ਤੁਹਾਡੇ ਬਹਿੰਦੇ ਉੱਠਦੇ ਭੈਣ ਭਰਾ ਆ, ਉਹਨਾਂ ਦੇ ਨਾਲ ਪਿਆਰ ਨਾਲ ਵਰਤੋ। ਮਾੜੀ ਨਜ਼ਰ ਨਾਲ ਦੇਖੋ ਨਾ ਤੇ ਉਹਨਾਂ ਦੀਆਂ ਚੀਜ਼ਾਂ ਦਾ ਲਾਲਚ ਨਾ ਕਰੋ। ਤੁਸੀਂ ਪੂਰਾ ਟਾਈਮ ਭਗਤੀ ਵਿੱਚ ਹੀ ਹੋ। ਇਹ ਭਗਤੀ ਕਰਨ ਦਾ ਤਰੀਕਾ ਇਹੀ ਆ। ਭਗਤੀ ਕਰਨ ਦਾ ਤਰੀਕਾ ਸਵੇਰੇ ਸ਼ਾਮ ਦੋ ਟਾਈਮ ਪ੍ਰਾਰਥਨਾ ਕਰਕੇ ਸਾਰਾ ਦਿਨ ਤੇ ਰਾਤ ਠੱਗੀਆਂ ਮਾਰਨ ਦਾ ਕੰਮ ਭਗਤੀ ਦਾ ਤਰੀਕਾ ਨਹੀਂ ਆ। 2-4 ਦਿਨ ਵਰਤ ਰੱਖ ਕੇ ਤੇ ਸਾਰਾ ਸਾਲ ਜਿਹੜਾ ਆ ਜੋ ਚੀਜ਼ਾਂ ਗਲਤ ਮਲਤ ਆ ਖਾਈ ਜਾਓ, ਨਸ਼ੇ ਕਰੀ ਜਾਓ, ਇਸ ਮੂੰਹ ਤੋਂ ਗਲਤ ਬੋਲੀ ਜਾਓ, ਇਹ ਭਗਤੀ ਕਰਨ ਦਾ ਤਰੀਕਾ ਨਹੀਂ ਆ। ਭਗਤੀ ਕਰਨ ਦਾ ਤਰੀਕਾ ਆ ਆਪਣੇ ਸਰੀਰ ਨੂੰ ਤੇ ਆਪਣੇ ਆਤਮਾ ਨੂੰ ਸਹੀ ਰੱਖਣਾ, ਆਪਣੀਆਂ ਸੋਚਾਂ ਨੂੰ ਸਹੀ ਰੱਖਣਾ, ਇਹ ਭਗਤੀ ਕਰਨ ਦਾ ਤਰੀਕਾ ਆ। ਆਪਣੀ ਨਜ਼ਰ ਨੂੰ ਕਿੱਦਾਂ ਸਹੀ ਰੱਖਣਾ, ਇਹ ਭਗਤੀ ਕਰਨ ਦਾ ਤਰੀਕਾ ਆ। ਇਹੀ ਭਗਤੀ, ਅਸਲ ਵਿੱਚ ਭਗਤੀ ਹੈ ਹੀ ਇਹ। ਆਪਣੀਆਂ ਅੱਖਾਂ ਦੇ ਨਾਲ ਭਗਤੀ ਕਰੋ, ਜ਼ੁਬਾਨ ਨਾਲ ਭਗਤੀ ਕਰੋ, ਦਿਲ ਨਾਲ ਭਗਤੀ ਕਰੋ। ਵਚਨ 'ਚ ਕੀ ਲਿਖਿਆ? ਤੂੰ ਆਪਣੇ ਪਰਮੇਸ਼ਵਰ ਨੂੰ ਕਿੱਦਾਂ ਪਿਆਰ ਕਰ? ਸਾਰੀ ਜਾਨ ਨਾਲ, ਜ਼ੋਰ ਨਾਲ, ਸਮਝ ਦੇ ਨਾਲ। ਜ਼ੋਰ ਕੀ ਆ? ਤੁਹਾਡਾ ਜਿਸਮ। ਜਾਨ ਕੀ ਆ? ਤੁਹਾਡੇ ਪ੍ਰਾਣ। ਮਨ ਕੀ ਆ? ਤੁਹਾਡਾ ਆਤਮਾ। ਤੁਹਾਡੀ ਭਗਤੀ ਰੂਹ, ਜਿਸਮ, ਜਾਨ ਦੁਆਰਾ ਹੋਣੀ ਚਾਹੀਦੀ ਹੈ ਪਰਮੇਸ਼ਵਰ ਦੇ ਅੱਗੇ। ਅਗਰ ਅਸੀਂ ਇਹ ਕਰਨ ਵਿੱਚ ਕਾਮਯਾਬ ਹੋ ਗਏ ਤਾਂ ਅਸੀਂ ਕਹਿ ਸਕਾਂਗੇ ਕਿ ਹਾਂ, ਅਸੀਂ ਵਚਨ ਨੂੰ ਸੁਣਿਆ ਤੇ ਅਸੀਂ ਵਚਨ ਨੂੰ ਮੰਨਿਆ। ਉਨੀ ਦੇਰ ਤੱਕ ਨਹੀਂ ਕਹਿ ਸਕਦੇ।
ਤੇ ਮੈਂ ਯਕੀਨ ਕਰਦੀ ਹਾਂ ਕਿ ਅੱਜ ਤੁਸੀਂ ਭਗਤੀ ਦੇ ਤਰੀਕੇ ਨੂੰ ਸਿੱਖਿਆ ਆ ਔਰ ਮੈਨੂੰ ਪੂਰਾ ਵਿਸ਼ਵਾਸ ਆ ਕਿ ਤੁਸੀਂ ਭਗਤੀ ਦੇ ਇਸ ਤਰੀਕੇ ਨੂੰ ਫੋਲੋ ਵੀ ਕਰੋਗੇ। ਔਰ ਉਸ ਦੇ ਨਾਲ ਹੀ ਮੈਂ ਦੁਬਾਰਾ ਜ਼ਰੂਰ ਅਪੀਲ ਕਰੂੰਗੀ ਕਿ ਆਪਣੀਆਂ ਸੋਚਾਂ ਵਿੱਚੋਂ ਹਰ ਤਰ੍ਹਾਂ ਦੀ ਕੱਟੜਤਾ ਨੂੰ ਕੱਢ ਦਿਓ। ਬਸ ਯਾਦ ਰੱਖੋ, ਤੁਸੀਂ ਇਨਸਾਨ ਹੋ, ਤੁਹਾਡਾ ਧਰਮ ਇਨਸਾਨੀਅਤ ਆ। ਹਰੇਕ ਨਾਲ ਪ੍ਰੇਮ ਨਾਲ ਚੱਲੋ, ਜੋ ਤੁਹਾਡੇ ਕੋਲ ਆ ਉਹਨੂੰ ਵੰਡ ਕੇ ਛਕੋ, ਕਿਰਤ ਕਰੋ ਤੇ ਪਰਮੇਸ਼ਵਰ ਦੇ ਲੜ ਲੱਗੇ ਰਹੋ। ਤੁਹਾਡੇ ਆਂਢ ਗੁਆਂਢ ਜੋ ਵੀ ਵਸਦੇ ਆ, ਉਹ ਜਿੱਥੇ ਵੀ ਜਾਂਦੇ ਆ, ਤੁਹਾਨੂੰ ਕੋਈ ਫਰਕ ਨਹੀਂ ਪੈਂਦਾ। ਤੁਹਾਡਾ ਧਰਮ ਉਹਨਾਂ ਦੇ ਨਾਲ ਪਿਆਰ ਕਰਨਾ ਆ, ਕਿਉਂਕਿ ਪ੍ਰਭੂ ਯਿਸੂ ਮਸੀਹ ਨੇ ਇਹ ਸਭ ਤੋਂ ਵੱਡਾ ਹੁਕਮ ਦਿੱਤਾ ਆ। ਵਚਨ 'ਚ ਲਿਖਿਆ, ਜੇ ਕਹਿੰਦਾ ਮੈਂ ਸਾਰੀਆਂ ਬੋਲੀਆਂ ਜਿਹੜੀਆਂ ਵੱਖ-ਵੱਖ ਤਰ੍ਹਾਂ ਦੀਆਂ, ਜੇ ਮੈਂ ਸਾਰੀਆਂ ਬੋਲੀਆਂ ਵੀ ਬੋਲਾਂ, ਭਵਿੱਖਬਾਣੀਆਂ ਵੀ ਕਰਾਂ, ਹੋਰ ਵੀ ਸਾਰੀਆਂ ਚੀਜ਼ਾਂ ਮੈਂ ਕਰਾਂ, ਪਰ ਮੇਰੇ ਅੰਦਰ ਪਿਆਰ ਨਾ ਹੋਵੇ ਤਾਂ ਮੈਂ ਕੀ ਆ? ਖਾਲੀ ਭਾਂਡਾ, ਛਣਕਣ ਵਾਲਾ ਭਾਂਡਾ ਜਿਹੜਾ ਖੜਕਦਾ ਆ ਖਾਲੀ। ਪਿਆਰ ਸਭਨਾਂ ਨਾਲੋਂ ਉੱਤਮ ਹੈ। ਔਰ ਵਚਨ 'ਚ ਲਿਖਿਆ, ਜਿੰਨੇ ਪਿਆਰ ਕੀਤਾ ਉਹਨੇ ਹੀ ਪਰਮੇਸ਼ਵਰ ਨੂੰ ਜਾਣਿਆ। ਇੱਥੋਂ ਤੱਕ ਵਚਨ 'ਚ ਲਿਖਿਆ, ਪ੍ਰੇਮ ਹੀ ਪਰਮੇਸ਼ਵਰ ਹੈ। ਪਰਮੇਸ਼ਵਰ ਨੇ ਸਾਡੇ ਨਾਲ ਪ੍ਰੇਮ ਕੀਤਾ, ਇਸ ਲਈ ਅਸੀਂ ਪਰਮੇਸ਼ਵਰ ਨਾਲ ਪ੍ਰੇਮ ਕਰਦੇ ਹਾਂ। ਤੇ ਪ੍ਰਭੂ ਕੀ ਕਹਿੰਦੇ? ਕਹਿੰਦੇ, ਮੈਨੂੰ ਤੇ ਤੂੰ ਦੇਖਿਆ ਨਹੀਂ, ਭਰਾ ਨੂੰ ਤੂੰ ਦੇਖਦਾ ਆ। ਜੇ ਤੂੰ ਆਪਣੇ ਭਰਾ ਨਾਲ ਪਿਆਰ ਨਹੀਂ ਕਰਦਾ ਤੇ ਤੂੰ ਮੇਰੇ ਨਾਲ ਵੀ ਪਿਆਰ ਨਹੀਂ ਕਰਦਾ। ਪਰ ਕਹਿੰਦਾ, ਜੇ ਤੂੰ ਆਪਣੇ ਭਰਾ ਨਾਲ ਪਿਆਰ ਕਰਦਾ ਤਾਂ ਤੂੰ ਮੇਰੇ ਨਾਲ ਪਿਆਰ ਕਰਦਾ ਆ। ਤੇ ਭਰਾ ਸਿਰਫ ਮਾਂ ਜਾਏ ਨਹੀਂ ਆ, ਸਾਡੇ ਨਾਲ ਬੈਠਣ ਉੱਠਣ ਵਾਲੇ ਸਾਡੇ ਭੈਣ ਭਰਾ ਆ। ਇਸ ਲਈ ਪ੍ਰਭੂ ਯਿਸੂ ਮਸੀਹ ਦਾ ਇਸ ਦੁਨੀਆ ਨੂੰ ਸੁਨੇਹਾ ਆ, ਇੱਕ ਦੂਜੇ ਨਾਲ ਪ੍ਰੇਮ ਕਰੋ। ਤੇ ਸਭ ਤੋਂ ਪਹਿਲਾਂ ਇਸ ਸੁਨੇਹੇ ਉੱਤੇ ਅਸਰ ਕਰਨ ਦਾ ਕੰਮ ਸਾਡਾ ਆ।